ਰਤੇ ਅੰਤ ਨਿਬੇੜਾ। ਨਾਨਕ ਨਾਮ ਰਤੇ ਸੇ ਸੱਚ ਸਮਾਣੇ, ਬਹੁਰ ਨਾ ਭਵਜਲ ਫੇਰਾ। ਮਾਇਆ ਮੋਹ ਸਭ ਬਰਲ ਹੈ, ਦੂਜੇ ਭਾਏ ਖੁਆਈ RAM। ਮਾਤ ਪਿਤਾ ਸਭ ਹੇਤ ਹੈ, ਹੇਤੇ ਪਲਚਾਈ RAM। ਹੇਤੇ ਪਲਚਾਈ ਪੁਰਬ ਕਮਾਈ, ਮੇਟ ਨ ਸਕੈ ਕੋਈ। ਜਿਨ ਸ੍ਰਿਸ਼ਟ ਸਾਜੀ ਸੋ ਕਰ ਵੇਖੈ, ਤਿਸ ਜੇਵਡ ਅਵਰ ਨਾ ਕੋਈ। ਮਨਮੁਖ ਅੰਧਾ ਤਪ ਤਪ ਖਪੈ, ਬਿਨ ਸ਼ਬਦੇ ਸ਼ਾਂਤ ਨ ਆਈ। ਨਾਨਕ ਬਿਨ ਨਾਮੈ ਸਭ ਕੋਈ ਭੁੱਲਾ, ਮਾਇਆ ਮੋਹ ਖੁਆਈ। ਇਹ ਜਗ ਜਲਤਾ ਦੇਖ ਕੈ, ਭਜ ਪਏ ਸਰਣਾਈ RAM। ਅਰਦਾਸ ਕਰੀ ਗੁਰ ਪੂਰੈ ਆਗੈ, ਰਖ ਲੇਵੋ ਦਿਓ ਵਡਾਈ RAM। ਰਖ ਲੇਵੋ ਸਰਣਾਈ। ਹਰ ਨਾਮ ਵਡਾਈ, ਤੁਧ ਜੇਵਡ ਅਵਰ ਨਾ ਦਾਤਾ। ਸੇਵਾ ਲਾਗੇ ਸੇ ਵਡਭਾਗੇ, ਜੁਗ ਜੁਗ ਏਕੋ ਜਾਤਾ। ਜਤ ਸਤ ਸੰਜਮ ਕਰਮ ਕਮਾਵੈ, ਬਿਨ ਗੁਰ ਗਤ ਨਹੀਂ ਪਾਈ। ਨਾਨਕ ਤਿਸਨੋ ਸ਼ਬਦ ਬੁਝਾਏ, ਜੋ ਜਾਏ ਪਵੈ ਹਰ ਸਰਣਾਈ। ਜੋ ਹਰ ਮਤ ਦੇ ਸਾਊ ਪੁਜੈ, ਹੋਰ ਮਤ ਨ ਕਾਈ RAM। ਅੰਤਰ ਬਾਹਰ ਏਕ ਤੂੰ, ਆਪੇ ਦੇ ਬੁਝਾਈ RAM। ਆਪੇ ਦੇ ਬੁਝਾਈ ਅਵਰ ਨਾ ਭਾਈ। ਗੁਰਮੁਖ ਹਰ ਰਸ ਚਾਖਿਆ, ਦਰ ਸਾਚੈ ਸਦਾ ਹੈ ਸਾਚਾ, ਸਾਚੈ ਸ਼ਬਦ ਸੁਭਾਖਿਆ। ਘਰ ਮੈਂ ਨਿਜ ਘਰ ਪਾਇਆ, ਘਰ ਮੈਂ ਨਿਜ ਘਰ ਪਾਇਆ, ਸਤਿਗੁਰੂ ਦੇ ਵਡਾਈ। ਨਾਨਕ ਜੋ ਨਾਮ ਰਤੇ ਸੇਈ ਮਹਿਲ ਪਾਇਨ, ਮਤ ਪਰਵਾਣ ਸੱਚ ਸਾਈ। ਨਾਨਕ ਜੋ ਨਾਮ ਰਤੇ ਸੇਈ ਮਹਿਲ ਪਾਇਨ, ਮਤ ਪਰਵਾਣ ਸੱਚ ਸਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਤੀਜੇ ਪਾਤਸ਼ਾਹ ਦਾ ਇਹ ਸ਼ਬਦ ਹੈ। ਸਤਿਗੁਰੂ ਮਹਾਰਾਜ ਸਾਹਿਬ ਜੀ ਸਾਨੂੰ ਇਸ ਸ਼ਬਦ ਰਾਹੀਂ ਉਪਦੇਸ਼ ਦਿੰਦੇ ਨੇ। ਸ਼ਬਦ ਹੈ ਥੋੜ੍ਹਾ ਲੰਬੇਰਾ ਤੇ ਇਹਦੇ ਵਿੱਚ ਬਹੁਤ ਸਾਰਾ ਵੱਖ-ਵੱਖ ਵੱਲੋਂ ਸਾਨੂੰ ਸਮਝਾਇਆ ਗਿਆ ਹੈ। ਸਤਿਗੁਰੂ ਜੀ ਕਹਿੰਦੇ ਨੇ, ਏ ਮਨ ਮੇਰਿਆ, ਕਹਿੰਦੇ ਨੇ, ਹੇ ਮੇਰੇ ਮਨ, ਆਵਾਗੌਣ ਸੰਸਾਰ ਹੈ। ਇਹ ਜਿਹੜਾ ਸੰਸਾਰ ਹੈ ਨਾ, ਇਹ ਆਵਾਗੌਣ ਹੈ। ਆਵਾਗੌਣ ਦਾ ਭਾਵ ਜੀਵ ਆਉਂਦੇ ਨੇ, ਚਲੇ ਜਾਂਦੇ ਨੇ, ਜੰਮਦੇ ਅਤੇ ਮਰਦੇ ਨੇ। ਤੇ ਜਿੰਨਾ ਚਿਰ ਇੱਥੇ ਰਹਿੰਦੇ ਨੇ, ਉਹ ਕੀ ਕਰਦੇ ਨੇ? ਅੰਤ ਸੱਚ ਨਿਬੇੜਾ ਰਾਮ। ਪਰਮਾਤਮਾ ਜਿਹੜਾ ਹੈ, ਉਹ ਸੱਚ ਹੈ, ਉਹਦਾ ਜਿਹੜਾ ਨਿਯਮ ਹੈ, ਉਹ ਸੱਚ ਹੈ। ਉੱਥੇ ਸੱਚੇ ਹੀ ਸੱਚ ਨਿਬੜੇ, ਸੱਚ ਦੇ ਨਾਲ ਨਿਬੇੜਾ ਕੀਤਾ ਜਾਂਦਾ ਹੈ। ਤੇ ਸਤਿਗੁਰੂ ਜੀ ਕੇ ਅਖੀਰ ਇਸ ਬੰਦ ਦੀ ਅਖੀਰਲੀ ਪੰਕਤੀ ਵਿੱਚ ਸਤਿਗੁਰੂ ਜੀ ਕਹਿੰਦੇ ਨੇ, ਸੱਚ ਦਾ ਨਿਬੇੜਾ ਕਿਹਦਾ ਹੁੰਦਾ ਹੈ? ਜਿਹੜਾ ਗੁਰੂ ਵੱਲੋਂ ਜਿਹਨੂੰ ਵਡਿਆਈ ਮਿਲੇ। ਤੇ ਸਤਿਗੁਰੂ ਜੀ ਕਹਿੰਦੇ ਨੇ, ਆਪੇ ਸੱਚਾ ਬਖਸ਼ ਲਏ। ਕਿਹਨੂੰ? ਜਿਹੜਾ ਗੁਰੂ ਦੇ ਲੜ ਲੱਗਦਾ, ਫਿਰ ਹੋਏ ਨਾ ਫੇਰਾ ਰਾਮ, ਫਿਰ ਉਹਦੀ ਯਾਤਰਾ ਸਮਾਪਤ ਹੋ ਜਾਂਦੀ ਹੈ, ਕਿਉਂਕਿ ਉਹਦੇ ਜੀਵਨ ਦੇ ਵਿੱਚ ਸਾਰਾ ਲੇਖਾ ਜਿਹੜਾ ਉਹ ਗੁਰੂ ਨੇ ਖਤਮ ਕਰਤਾ। ਫਿਰ ਹੋਏ ਨਾ ਫੇਰਾ, ਅੰਤ ਸੱਚ ਨਿਬੇੜਾ, ਗੁਰਮੁਖ ਮਿਲੈ ਵਡਿਆਈ। ਕਹਿੰਦੇ ਨੇ ਜਿਹੜੇ ਗੁਰੂ ਅਨੁਸਾਰ ਚੱਲਦੇ ਨੇ, ਉਹਨਾਂ ਨੂੰ ਵਡਿਆਈ ਮਿਲਦੀ, ਜੁਗਤੀ ਮਿਲਦੀ, ਨਾਮ ਮਿਲਦਾ। ਉਹਦੇ ਕਰਕੇ ਉਹਦੇ ਸਾਰੇ ਪਾਪ ਐਬ ਕੱਟੇ ਜਾਂਦੇ। ਜਦੋਂ ਅੰਤ ਸਮਾਂ ਆਉਂਦਾ, ਪਰਮਾਤਮਾ ਬਖਸ਼ ਲੈਂਦਾ ਉਹਨੂੰ। ਜੇ ਥੋੜ੍ਹੀ ਬਹੁਤੀ ਕਸਰ ਰਹਿ ਗਈ ਆ ਨਾ, ਉਹ ਵੀ ਬਖਸ਼ ਲੈਂਦਾ ਹੈ ਤੇ ਉਹਦਾ ਜਨਮ ਮਰਨ ਕੱਟ ਦਿੰਦਾ। ਸਾਚੇ ਰੰਗ ਰਾਤੇ, ਜਿਹੜੇ ਗੁਰੂ ਦੇ ਸੱਚੇ ਰੰਗ ਵਿੱਚ, ਨਾਮ ਦੇ ਵਿੱਚ ਰੰਗੇ ਰਹਿੰਦੇ ਨੇ, ਸਹਿਜੇ ਮਾਤੇ, ਮਸਤ ਰਹਿੰਦੇ ਨੇ ਟਿਕਾਓ ਵਿੱਚ, ਸਹਿਜੇ ਰਹੇ ਸਮਾਈ। ਤੇ ਸਤਿਗੁਰੂ ਜੀ ਕਹਿੰਦੇ ਨੇ ਟਿਕਾਓ ਵਿੱਚ ਰਹਿੰਦੇ ਨੇ ਤੇ ਉਹਨਾਂ ਦੇ ਮਨ ਦੇ ਵਿੱਚ ਸੱਚਾ ਮਨ ਭਾਇਆ, ਸੱਚ ਵਸਾਇਆ, ਸੱਚ ਨੂੰ ਵਸਾਇਆ, ਨਾਮ ਨੂੰ ਵਸਾਇਆ। ਤੇ ਸਭ ਤੋਂ ਉੱਪਰ ਚੀਜ਼ ਉਹਨਾਂ ਵਾਸਤੇ, ਉਹਨਾਂ ਦੇ ਮਨ ਨੂੰ ਪਰਮਾਤਮਾ ਦਾ ਨਾਮ ਆ। ਤੇ ਸ਼ਬਦ ਰਤੇ ਅੰਤ ਨਿਬੇਰਾ, ਕਹਿੰਦੇ ਨੇ ਸ਼ਬਦ ਰਾਹੀਂ ਜਿਹੜੇ ਨਾਮ ਚ ਰਤੇ ਨੇ, ਅੰਤ ਵਿੱਚ ਉਹਨਾਂ ਦਾ ਹੀ ਨਿਬੇੜਾ ਹੁੰਦਾ। ਤੇ ਸਤਿਗੁਰੂ ਕਹਿੰਦੇ ਨੇ, ਨਾਨਕ ਨਾਮ ਰਤੇ ਸੇ ਸੱਚ ਸਮਾਣੇ, ਬਹੁਰ ਨਾ ਭਉਜਲ ਫੇਰਾ। ਕਹਿੰਦੇ ਨੇ ਜਿਹੜੇ ਨਾਮ ਵਿੱਚ ਰਤੇ ਜਾਂਦੇ ਨੇ, ਗੁਰੂ ਤੋਂ ਜੁਗਤੀ ਲੈ ਕੇ ਉਹ ਸੱਚ ਵਿੱਚ ਸਮਾ ਜਾਂਦੇ ਨੇ, ਉਹਨਾਂ ਨੂੰ ਮੁੜ ਕੇ ਇਸ ਭਵ ਜਲ ਦੇ ਵਿੱਚ, ਇਸ ਭੈ ਜਲ ਦੇ ਵਿੱਚ ਨਹੀਂ ਆਉਣਾ ਪੈਂਦਾ। ਤੇ ਸਤਿਗੁਰੂ ਜੀ ਕਹਿੰਦੇ ਨੇ, ਇਹ ਸੰਸਾਰ ਰਚਿਆ ਪਰਮਾਤਮਾ ਨੇ, ਜੀਵ ਰਚੇ ਤੇ ਫਿਰ ਮਾਇਆ ਰਚੀ, ਮਾਇਆ ਨੂੰ ਫਿਰ ਤਾਕਤ ਦਿੱਤੀ, ਇਹਨਾਂ ਗੁਣਾਂ ਵਿੱਚ ਵੰਡਿਆ, ਤੇ ਮਾਇਆ ਦੇ ਵਿੱਚ ਇੰਨੀ ਤਾਕਤ ਹੈ ਦਿੱਤੀ ਪਰਮਾਤਮਾ ਦੀ, ਤੇ ਉਹਦੇ ਮੋਹ ਵਿੱਚ ਜੀਵ ਫਸਦੇ ਜਾ ਰਹੇ ਨੇ। ਮਾਇਆ ਮੋਹ ਸਭ ਬਰਲ ਹੈ। ਬਰਲ ਦਾ ਭਾਵ ਝੱਲਪਣਾ।
ਕਹਿੰਦੇ ਨੇ ਝੱਲੇ ਹੋਏ ਫਿਰਦੇ ਨੇ। ਦੂਜੇ ਭਾਏ ਪਰਮਾਤਮਾ ਤੋਂ ਟੁੱਟ ਕੇ ਮਾਇਆ ਵਿੱਚ ਪ੍ਰੇਮ ਪਾ ਕੇ ਖੁਆਰ ਹੋ ਰਹੇ ਨੇ, ਖੁਆਈ ਰਾਮ। ਤੇ ਸਤਿਗੁਰੂ ਜੀ ਕਹਿੰਦੇ ਨੇ ਮਾਤ ਪਿਤਾ ਸਭ ਹੇਤ ਹੈ। ਕਹਿੰਦੇ ਨੇ ਮਾਤਾ ਦਾ ਪਿਤਾ ਦਾ ਪਿਆਰ ਹੈ, ਹੇਤੇ ਪਲਚਾਈ ਰਾਮ। ਮਾਤਾ ਪਿਤਾ ਦਾ ਪੁੱਤਰ ਨਾਲ ਪਿਆਰ ਹੈ, ਪੁੱਤਰ ਦਾ ਮਾਤਾ ਪਿਤਾ ਨਾਲ ਪਿਆਰ ਹੈ। ਇਸੇ ਹੇਤ ਵਿੱਚ, ਇਸੇ ਪ੍ਰੇਮ ਵਿੱਚ, ਇਸ ਮੋਹ ਵਿੱਚ ਉਲਝੇ ਹੋਏ ਨੇ। ਤੇ ਹੇਤੇ ਪਲਚਾਈ ਕਹਿੰਦੇ ਨੇ ਕਿਉਂ ਉਲਝੇ ਨੇ? ਪੁਰਬ ਕਮਾਈ। ਸਤਿਗੁਰੂ ਜੀ ਕਹਿੰਦੇ ਨੇ ਉਹ ਪੂਰਬਲੀ ਕਮਾਈ, ਪੂਰਬਲੇ ਜਨਮ ਦੇ ਵਿੱਚ ਕਦੇ ਸਾਡੇ ਜਿਹੜੇ ਸਾਡੇ ਮਾਂ ਪਿਓ ਨੇ, ਉਹਨਾਂ ਦੇ ਅਸੀਂ ਮਾਂ ਪਿਓ ਸੀ, ਉਹਨਾਂ ਦੇ ਭੈਣ ਭਰਾ ਸੀ, ਸਾਡਾ ਉਹਨਾਂ ਦੇ ਨਾਲ ਕੋਈ ਸੰਬੰਧ ਸੀ। ਅਸੀਂ ਲੇਖਾ ਦੇਣ ਵਾਸਤੇ ਅਸੀਂ ਇਕੱਠੇ ਹੋਏ ਹਾਂ। ਗੁਰਬਾਣੀ ਦਾ ਫਰਮਾਨ ਹੈ ਕਿ ਪੂਰਬ ਜਨਮ ਕੇ ਮਿਲੇ ਸੰਜੋਗੀ, ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੇ ਕੋ ਨਾ ਸਹਾਈ। ਤੇ ਇਹ ਜਿਹੜਾ ਸਾਡਾ ਮਿਲਾਪ ਹੈ ਪੂਰਲੇ ਜਨਮਾਂ ਦਾ ਹੈ, ਤੇ ਇਹਨੂੰ ਮੇਟ ਨਾ ਸਕੇ ਕੋਈ, ਇਹਨੂੰ ਕੋਈ ਮਿਟਾ ਨਹੀਂ ਸਕਦਾ। ਇਹ ਮੋਹ 'ਚ ਫਸਣਾ ਹੀ ਫਸਣਾ ਵਾ। ਤੇ ਸਤਿਗੁਰੂ ਕਹਿੰਦੇ ਨੇ ਇਸ ਗੱਲ ਨੂੰ ਕੌਣ ਜਾਣਦਾ? ਜਿਨ ਸ੍ਰਿਸ਼ਟ ਸਾਜੀ ਸੋ ਕਰ ਵੇਖੈ, ਤਿਸ ਜੇਵਡ ਅਵਰ ਨਾ ਕੋਈ। ਕਹਿੰਦੇ ਨੇ ਉਹਨੂੰ ਪਤਾ ਹੈ ਉਹ ਕੀ ਕਰ ਰਿਹਾ ਹੈ। ਤੇ ਕਹਿੰਦੇ ਨੇ ਜਿਹੜੇ ਮਨ ਦੇ ਪਿੱਛੇ ਲੱਗਦੇ ਨੇ, ਮਨਮੁਖ ਅੰਧਾ ਤਪ ਤਪ ਖਪੈ, ਬਿਨ ਸ਼ਬਦੇ ਸ਼ਾਂਤ ਨਾ ਹੋਈ। ਕਹਿੰਦੇ ਜਿਹੜਾ ਮਨਮੁਖ ਹੈ ਨਾ, ਉਹ ਖਪਦਾ ਹੈ, ਤਪਦਾ ਹੈ, ਦੁਖੀ ਹੁੰਦਾ ਹੈ, ਅਗਿਆਨਤਾ ਵਿੱਚ ਅੰਨ੍ਹਾ ਹੈ, ਉਹਨੂੰ ਠੇਡੇ ਲੱਗਦੇ ਨੇ। ਬਿਨਾਂ ਸ਼ਬਦ ਦੇ, ਬਿਨਾਂ ਗਿਆਨ ਦੇ, ਬਿਨਾਂ ਉਪਦੇਸ਼ ਦੇ ਮਨੁੱਖ ਨੂੰ ਠੰਡ ਨਹੀਂ ਵਰਤਦੀ, ਮਨ ਸ਼ਾਂਤ ਨਹੀਂ ਹੁੰਦਾ। ਨਾਨਕ ਬਿਨ ਨਾਮੇ ਸਭ ਕੋਈ ਭੁੱਲਾ। ਕਿੰਨਾ ਵੀ ਸਿਆਣਾ ਹੋਏ, ਨਾਮ ਤੋਂ ਬਗੈਰ, ਬਾਣੀ ਤੋਂ ਬਗੈਰ ਕੁਰਾਹੇ ਪਿਆ ਹੋਇਆ। ਮਾਇਆ ਮੋਹ ਖੁਆਈ, ਮਾਇਆ ਦੇ ਮੋਹ 'ਚ ਖੁਆਰ ਹੋ ਰਿਹਾ ਹੈ। ਤੇ ਸਤਿਗੁਰੂ ਜੀ ਅੱਗੇ ਕਹਿੰਦੇ ਨੇ ਇਹ ਜਗ ਜਲਤਾ ਦੇਖ ਕੈ। ਸਤਿਗੁਰੂ ਜੀ ਨੇ ਨਕਸ਼ਾ ਦੱਸਿਆ ਹੈ ਸਾਨੂੰ। ਪਹਿਲਾਂ ਮਨ ਨੂੰ ਸਮਝਾਉਣ ਵਾਸਤੇ ਕਿਹਾ ਕਿ ਜਿਹੜੇ ਗੁਰੂ ਨਾਲ ਜੁੜਨਗੇ ਉਹਨਾਂ ਦਾ ਅੰਤ ਨਿਬੇੜਾ ਹੋ ਜਾਏਗਾ। ਮੁੜ ਕੇ ਸੰਸਾਰ ਦਾ ਨਕਸ਼ਾ ਦੱਸਿਆ। ਕਹਿੰਦੇ ਨੇ ਸੰਸਾਰ ਨੂੰ ਤਪਦਿਆਂ ਵੇਖ ਕੇ ਤੇ ਫਿਰ ਕੀ ਹੋਇਆ? ਇਹ ਜਗ ਜਲਤਾ ਦੇਖ ਕੇ ਭਜ ਪਏ ਹਰ ਸਰਣਾਈ ਰਾਮ। ਤੇ ਸਤਿਗੁਰੂ ਜੀ ਕਹਿੰਦੇ ਨੇ ਆਪਣੇ ਗੁਰੂ ਦੇ ਸ਼ਰਨ ਆ ਗਏ, ਹਰੀ ਦੇ ਸ਼ਰਨ ਆ ਗਏ। ਗੁਰੂ ਦੇ ਸ਼ਰਨ ਆਉਣਾ ਪਰਮਾਤਮਾ ਦੇ ਸ਼ਰਨ ਵਿੱਚ। ਕਿਉਂ? ਪਰਮਾਤਮਾ ਜਿਹੜਾ ਉਹ ਸਾਡੇ ਸਾਹਮਣੇ ਸਰੀਰ ਵਾਂਗ, ਕਿਸੇ ਵਸਤੂ ਵਾਂਗ ਸਾਹਮਣੇ ਨਹੀਂ ਆ ਸਕਦਾ। ਉਹ ਗੁਰੂ ਦੇ ਰੂਪ ਦੇ ਵਿੱਚ ਸਾਡੇ ਸਾਹਮਣੇ ਹੈ। ਤੇ ਅਰਦਾਸ ਕਰੀ ਗੁਰ ਪੂਰੇ ਆਗੈ, ਰੱਖ ਲਿਓ ਦੇਵ ਵਡਾਈ ਰਾਮ। ਤੇ ਅਸੀਂ ਫਿਰ ਭੱਜ ਕੇ ਸ਼ਰਨ ਵਿੱਚ ਆਉਂਦੇ ਹਾਂ ਗੁਰੂ ਦੇ ਤੇ ਬੇਨਤੀ ਕਰਦੇ ਹਾਂ ਕਿ ਸਾਨੂੰ ਬਚਾ ਲਵੋ, ਸਾਨੂੰ ਵਡਿਆਈ ਦੇਵੋ, ਸਾਡੇ ਔਗਣਾਂ ਨੂੰ ਬਖਸ਼ ਲਵੋ। ਸਤਿਗੁਰ ਆਇਓ ਸ਼ਰਨ ਤੁਹਾਰੀ। ਤੇ ਬੇਨਤੀ ਕਰਨ ਵਾਸਤੇ ਮਿਲੇ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਸਾਡੀ ਚਿੰਤਾ ਦੂਰ ਕਰੋ, ਸਾਨੂੰ ਵਡਿਆਈ ਦਿਓ, ਸਾਨੂੰ ਦੁਨੀਆ ਦੀਆਂ ਬਰਕਤਾਂ ਦਿਓ, ਸਾਨੂੰ ਨਾਮ ਦਿਓ ਤੇ ਰੱਖ ਲਿਓ ਸਰਣਾਈ ਹਰ ਨਾਮ।